ਦੇਖੋ, ਇੱਕ ਗੱਲ ਆ ਜਿਹੜੀ ਉਹ ਨੋਟ ਕਰਕੇ ਰੱਖ ਲਓ ਸਭ ਤੋਂ ਪਹਿਲਾਂ ਕਿ ਜਿਹੜਾ ਮੁਰਗੀਆਂ ਦਾ ਟੈਂਪਰੇਚਰ ਹੁੰਦਾ ਆ, ਇਹ ਸੌ ਤੋਂ ਉੱਪਰ ਰਹਿੰਦਾ ਆ, ਤੇ ਜੇਕਰ ਮੁਰਗੀਆਂ ਦਾ ਟੈਂਪਰੇਚਰ ਪਹਿਲਾਂ ਹੀ ਸੌ ਤੋਂ ਉੱਪਰ ਰਹਿੰਦਾ ਆ ਤਾਂ ਤੁਸੀਂ ਸੋਚ ਕੇ ਦੇਖੋ ਕਿ ਗਰਮੀ ਜਿਹੜੀ ਆ ਇਹ ਮੁਰਗੀਆਂ ਦੇ ਲਈ ਕਿੰਨੀ ਖਤਰਨਾਕ ਹੁੰਦੀ ਆ। ਤੇ ਤੁਸੀਂ ਦੇਖਿਆ ਵੀ ਹੋਣਾ, ਜੋ ਕਾਫੀ ਟਾਈਮ ਦੇ ਇਹ ਕੰਮ ਕਰਦੇ ਆਏ ਨੇ murgi farm ਦਾ, ਕਿ ਕਈ ਵਾਰ ਗਰਮੀਆਂ ਦੇ ਦਿਨਾਂ ਦੇ ਵਿੱਚ ਮੁਰਗੀ ਸਾਡੀਆਂ ਅੱਖਾਂ ਸਾਹਮਣੇ ਹੀ ਚੱਲਦੀ ਫਿਰਦੀ ਦਮ ਤੋੜ ਜਾਂਦੀ। ਵਜ੍ਹਾ ਕੀ ਆ? ਗਰਮੀ। ਜਦੋਂ ਅੱਤ ਦੀ ਗਰਮੀ ਹੁੰਦੀ ਆ, ਉਹਨਾਂ ਦਿਨਾਂ ਦੇ ਵਿੱਚ ਮੁਰਗੀਆਂ ਨੂੰ ਇਹ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਆ। ਇੱਕ ਸੈਕਿੰਡ ਦੇ ਵਿੱਚ ਸਾਡੀ ਜਿਹੜੀ ਮੁਰਗੀ ਆ ਉਹ ਖਤਮ ਹੋ ਜਾਂਦੀ। ਇਸ ਲਈ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਮੁਰਗੀਆਂ ਨੂੰ natural cooling ਦੇਣ ਦੇ ਲਈ ਆਪਾਂ ਕਿਹੜੀਆਂ ਚੀਜ਼ਾਂ ਪਾਉਣੀਆਂ ਚਾਹੀਦੀਆਂ ਆ, ਉਹਨਾਂ ਬਾਰੇ ਗੱਲ ਕਰਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੋ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਉਹ ਚੀਜ਼ਾਂ ਦਿਖਾਉਂਦੇ ਆ ਜਿਹੜੀਆਂ ਪਾਉਣੀਆਂ ਨੇ, ਕਿਵੇਂ ਪਾਉਣੀਆਂ ਨੇ, ਇਹਦੇ ਕੀ ਫਾਇਦੇ ਨੇ, ਉਹ ਸਾਰਾ ਕੁਝ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਹਦਵਾਣੇ ਦੀ। ਜਿਹੜਾ ਹਦਵਾਣਾ ਆ ਇਹ ਮੁਰਗੀਆਂ ਦੇ ਲਈ ਬਹੁਤ ਹੀ ਜ਼ਿਆਦਾ ਵਧੀਆ ਆ। ਦੂਜੇ ਨੰਬਰ ਤੇ ਆਉਂਦਾ ਆ ਖੀਰਾ, ਖੀਰਾ ਵੀ ਤੁਸੀਂ ਮੁਰਗੀਆਂ ਨੂੰ ਪਾ ਸਕਦੇ ਆ। ਤੇ ਤੀਜੇ ਨੰਬਰ ਤੇ ਆਉਂਦਾ ਆ ਖਰਬੂਜਾ, ਖਰਬੂਜਾ ਵੀ ਤੁਸੀਂ ਮੁਰਗੀਆਂ ਨੂੰ ਪਾ ਸਕਦੇ ਆ। ਪਰ ਜ਼ਿਆਦਾਤਰ ਤੁਸੀਂ ਜਿਹੜਾ ਹਦਵਾਣਾ ਆ ਇਹ ਮੁਰਗੀਆਂ ਨੂੰ ਪਾ ਸਕਦੇ ਆ। ਹਦਵਾਣੇ ਦੇ ਮੁਰਗੀਆਂ ਨੂੰ ਬਹੁਤ ਹੀ ਜ਼ਿਆਦਾ ਫਾਇਦੇ ਨੇ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਇਹ ਪਾਉਣਾ ਕਿਵੇਂ ਆ। ਕਈ ਵਾਰ ਆਪਾਂ ਖੇਚਲ ਤੋਂ ਡਰ ਜਾਂਦੇ ਹਾਂ, ਕਿਉਂਕਿ ਸਭ ਤੋਂ ਪਹਿਲਾਂ ਕਈ ਵੀਡੀਓ ਜਿਹੜੀਆਂ ਮੈਂ ਪਾਈਆਂ ਉਹਨਾਂ ਦੇ ਵਿੱਚ ਜਿਹੜੇ ਮੈਂ ਔਰਗੈਨਿਕ ਤਰੀਕੇ ਦੱਸੇ ਸੀਗੇ, ਨੈਚੁਰਲ ਜਿਹੜੀਆਂ ਚੀਜ਼ਾਂ ਦੇਸੀ ਤਰੀਕੇ ਦੱਸੇ ਸੀਗੇ, ਉਹ ਦੱਸੇ ਸੀ ਆਪਾਂ ਗ੍ਰਾਈਂਡ ਗ੍ਰਾਈਂਡ ਦੇ ਨਾਲ ਗ੍ਰਾਈਂਡ ਕਰਕੇ। ਪਰ ਇਹ ਜਿਹੜਾ ਆ ਇਹ ਤੁਸੀਂ ਕੁਛ ਵੀ ਗ੍ਰਾਈਂਡ ਨਹੀਂ ਕਰਨਾ, ਤੁਸੀਂ ਜਿਵੇਂ ਘਰ ਦੇ ਵਿੱਚ ਕੱਟ ਕੇ ਖਾਂਦੇ ਹੋ ਉਸੇ ਤਰ੍ਹਾਂ ਕੱਟ ਕੇ ਇਹਨਾਂ ਦੇ ਅੱਗੇ ਰੱਖ ਦਿਓ, ਮੁਰਗੀਆਂ ਜਿਹੜੀਆਂ ਉਹ ਖਾ ਜਾਣਗੀਆਂ। ਕੁਛ ਕਰਨ ਦੀ ਜ਼ਰੂਰਤ ਨਹੀਂ ਹੈਗੀ, ਸਿਰਫ ਤੁਸੀਂ ਹਦਵਾਣਾ ਲੈ ਕੇ ਆਓ, ਹਦਵਾਣਾ ਲਿਆ ਕੇ ਇਹਨਾਂ ਦੇ ਮੋਹਰੇ ਕੱਟ ਕੇ ਰੱਖ ਦਿਓ ਛੋਟੇ ਛੋਟੇ ਟੁਕੜੇ, ਤਾਂ ਕਿ ਸਾਰੀਆਂ ਖਾ ਸਕਣ। ਇੱਕ ਜਗ੍ਹਾ ਨਾ ਰੱਖਿਓ, ਥੋੜ੍ਹਾ ਗੈਪ ਪਾ ਪਾ ਕੇ ਅਲੱਗ-ਅਲੱਗ ਜਗ੍ਹਾ 'ਤੇ ਰੱਖੋ ਤਾਂ ਕਿ ਸਾਰੀਆਂ ਮੁਰਗੀਆਂ ਨੂੰ ਹਿੱਸੇ ਆਉਂਦਾ ਜਿਹੜਾ ਹਦਵਾਣਾ ਆ ਉਹ ਆ ਜਾਵੇ, ਸਾਰੀਆਂ ਮੁਰਗੀਆਂ ਹੀ ਖਾ ਸਕਣ। ਜੇਕਰ ਇੱਕ ਜਗ੍ਹਾ ਤੁਸੀਂ ਰੱਖੋਗੇ, ਮੰਨ ਲਓ ਤੁਸੀਂ ਹਦਵਾਣੇ ਦੇ ਦੋ ਟੁਕੜੇ ਕਰਕੇ ਰੱਖ ਦਿੰਦੇ ਆ, ਤਾਂ ਮੁਰਗੀਆਂ ਜਿਹੜੀਆਂ ਹਫੜਾ ਦਫੜੀ ਮਚਾਉਣਗੀਆਂ, ਕੋਈ ਖਾ ਸਕੂਗੀ, ਕੋਈ ਨਹੀਂ ਖਾ ਸਕੂ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਖੀਰੇ ਦੀ। ਖੀਰਾ ਵੀ ਤੁਸੀਂ ਕੱਟ ਕੇ ਪਾ ਸਕਦੇ ਆ, ਪਰ ਕੋਸ਼ਿਸ਼ ਕਰਿਓ ਕਿ ਜਿਹੜਾ ਖੀਰਾ ਆ ਉਹ ਜ਼ਿਆਦਾ ਬਰੀਕ ਟੁਕੜਿਆਂ ਦੇ ਵਿੱਚ ਕੱਟਿਓ, ਜਿਵੇਂ ਕਿ ਮੈਂ ਕੱਟਿਆ ਐਦਾਂ ਨਾ ਕੱਟਿਓ। ਐਦਾਂ ਥੋੜ੍ਹਾ ਜਿਹਾ ਮੁਰਗੀਆਂ ਇਗਨੋਰ ਕਰਦੀਆਂ ਨੇ, ਕਿਉਂਕਿ ਖੀਰਾ ਆ ਜਿਹੜਾ ਉਹ ਥੋੜ੍ਹਾ ਸਖਤ ਹੁੰਦਾ ਹੈ। ਖੀਰੇ ਦੇ ਤੁਸੀਂ ਬਰੀਕ ਬਰੀਕ ਟੁਕੜੇ ਆ ਜਿਹੜੇ ਕਰਕੇ ਇਹਨਾਂ ਨੂੰ ਪਾ ਸਕਦੇ ਆ। ਤੇ ਤੀਜੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਜਿਹੜਾ ਖਰਬੂਜਾ ਆ। ਖਰਬੂਜਾ ਵੀ ਤੁਸੀਂ ਮੁਰਗੀਆਂ ਨੂੰ ਐਦਾਂ ਹੀ ਕੱਟ ਕੇ ਪਾ ਸਕਦੇ ਆ, ਕੋਈ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਬਹੁਤ ਜ਼ਿਆਦਾ ਛੋਟੇ ਟੁਕੜੇ ਕਰਨੇ ਆ, ਤੁਸੀਂ ਨੋਰਮਲ ਵੀ ਪਾ ਸਕਦੇ ਆ ਟੁਕੜਿਆਂ ਦੇ ਵਿੱਚ। ਬਾਕੀ ਇੱਕ ਗੱਲ ਹੋਰ ਆ, ਘਬਰਾਓ ਨਾ ਕਿ ਇਹ ਬਹੁਤ ਜ਼ਿਆਦਾ ਮਹਿੰਗੇ ਨੇ, ਇਹਨਾਂ ਦਿਨਾਂ ਦੇ ਵਿੱਚ ਬਹੁਤ ਹੀ ਸਸਤੇ ਨੇ। ਰੇਟ ਆਪਾਂ ਤੁਹਾਨੂੰ ਦੱਸ ਦਿੰਦੇ ਆ, ਛੇ ਕਿੱਲੋ ਹਦਵਾਣਾ ਸੌ ਰੁਪਏ ਦਾ ਆ ਜਾਂਦਾ ਆ ਇਹਨਾਂ ਦਿਨਾਂ ਦੇ ਵਿੱਚ। ਚਲੋ ਬਾਕੀ ਪੰਜ ਦਸ ਰੁਪਏ ਹੋ ਸਕਦਾ ਆ ਕਿ ਸਾਡੇ ਏਰੀਏ ਦੇ ਵਿੱਚ ਪੰਜ ਦਸ ਰੁਪਏ ਵੱਧ ਹੋਣ, ਕਿਤੇ ਘੱਟ ਹੋਣ, ਸਾਡੇ ਏਰੀਏ ਦੇ ਵਿੱਚ ਸ਼ਾਇਦ ਵੱਧ ਹੋਣ, ਕਿਤੇ ਘੱਟ ਹੋਣ, ਕੁਛ ਵੀ ਹੋ ਸਕਦਾ ਆ। ਏਰੀਏ ਏਰੀਏ ਦਾ ਥੋੜ੍ਹਾ ਜਿਹਾ ਫਰਕ ਹੁੰਦਾ, ਪੰਜ ਦਸ ਰੁਪਏ ਦਾ ਬਹੁਤਾ ਫਰਕ ਨਹੀਂ ਹੈਗਾ। ਮਈ ਮਹੀਨੇ ਦਾ ਚੱਲ ਰਹੀ ਆ, ਅਠਾਰਾਂ ਉੱਨੀ ਤਰੀਕ ਚੱਲ ਰਹੀ ਆ। ਸੋ ਆਪਾਂ ਇਹ ਪਾਏ ਸੀਗੇ ਅਠਾਰਾਂ ਨੂੰ, ਉੱਨੀ ਤਰੀਕ ਨੂੰ ਆਪਾਂ ਇਹ ਜਿਹੜਾ ਵੀਡੀਓ ਆਪਾਂ ਅਪਲੋਡ ਕਰਾਂਗੇ। ਸੋ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਰੇਟ ਆ ਉਹ ਬਹੁਤ ਹੀ ਘੱਟ ਆ, ਚਾਹੇ ਖਰਬੂਜਾ ਆ ਚਾਹੇ ਖੀਰਾ ਆ। ਜਿਹੜੇ ਹਦਵਾਣਾ ਆ ਉਹ ਆਪਾਂ ਨੂੰ ਮਿਲਿਆ ਸੌ ਰੁਪਏ ਦਾ ਛੇ ਕਿੱਲੋ, ਠੀਕ ਆ। ਅਤੇ ਆਪਾਂ ਇਹਨਾਂ ਦੇ ਲਈ ਲਿਆ ਸੀਗਾ ਅੱਠ ਨੌ ਕਿੱਲੋ ਲਿਆ ਸੀਗਾ। ਅਤੇ ਜਿਹੜਾ ਖਰਬੂਜਾ ਆ ਉਹ ਸੋਰੀ ਮੈਨੂੰ ਯਾਦ ਨਹੀਂ ਹੈਗਾ ਜਿਹੜਾ ਖਰਬੂਜਾ ਕਿੰਨੇ ਰੁਪਏ ਕਿੱਲੋ ਮਿਲਿਆ। ਅਤੇ ਜਾਣੀ ਟੋਟਲ ਮਿਲਾ ਕੇ ਇਹ ਸਾਰੀਆਂ ਚੀਜ਼ਾਂ 'ਤੇ ਆਪਣਾ ਖਰਚਾ ਆਇਆ ਸੀਗਾ ਢਾਈ ਸੌ ਰੁਪਈਆ। ਜੇਕਰ ਮੈਨੂੰ ਹਫ਼ਤੇ ਬਾਅਦ ਇਹ ਚੀਜ਼ਾਂ ਪਾਉਣੀਆਂ ਪੈਂਦੀਆਂ ਨੇ ਢਾਈ ਸੌ ਰੁਪਏ ਦੀਆਂ, ਤਾਂ ਮੈਨੂੰ ਕੋਈ ਹਰਜ ਨਹੀਂ ਹੈਗਾ, ਕਿਉਂਕਿ ਇਹਨਾਂ ਦੇ ਸਿਰ ਤੋਂ ਹੀ ਆਪਾਂ ਕਮਾਈ ਕਰਦੇ ਹਾਂ। ਰੋਜ਼ ਦੇ ਆਪਾਂ ਜਿਹੜੇ ਇਹਨਾਂ ਤੋਂ ਗਰਮੀਆਂ ਦੇ ਦਿਨਾਂ ਦੇ ਵਿੱਚ ਵੀ ਢਾਈ ਤਿੰਨ ਸੌ ਰੁਪਈਆ ਕਮਾ ਲਈਦਾ ਆ। ਸੋ ਜੇਕਰ ਹਫ਼ਤੇ ਬਾਅਦ ਆਪਾਂ ਇਹਨਾਂ ਨੂੰ ਇੱਦਾਂ ਦੀਆਂ ਚੀਜ਼ਾਂ ਪਾਉਂਦੇ ਹਾਂ ਤਾਂ ਕੋਈ ਵੀ ਮਹਿੰਗਾ ਨਹੀਂ ਹੈਗਾ, ਤੁਸੀਂ ਇਹ ਚੀਜ਼ਾਂ ਪਾ ਸਕਦੇ ਆ। ਤੁਸੀਂ ਦਿਨ ਰੱਖ ਲਿਓ, ਠੀਕ ਆ, ਇੱਕ ਦਿਨ ਤੁਸੀਂ ਹਦਵਾਣਾ ਪਾ ਦਿਓ, ਦੂਜੇ ਦਿਨ ਤੁਸੀਂ ਖੀਰਾ ਪਾ ਦਿਓ, ਤੀਜੇ ਦਿਨ ਤੁਸੀਂ ਜਿਹੜਾ ਖਰਬੂਜਾ ਆ ਉਹ ਪਾ ਸਕਦੇ ਆ। ਇੱਦਾਂ ਦੀਆਂ ਚੀਜ਼ਾਂ ਪਾ ਕੇ ਤੁਸੀਂ ਇਹਨਾਂ ਨੂੰ natural cooling ਦੇ ਸਕਦੇ ਆ। natural cooling ਮਤਲਬ ਕਿ ਅੰਦਰ ਹੋਣ ਵਾਲੀ ਜਿਹੜੀ ਗਰਮੀ ਆ ਉਸ ਤੋਂ ਰਾਹਤ ਤੁਸੀਂ ਇਹਨਾਂ ਨੂੰ ਦੇ ਸਕਦੇ ਆ। ਦੇਖੋ, ਕੁਛ ਦਿਨ ਪਹਿਲਾਂ ਆਪਾਂ ਤੁਹਾਨੂੰ ਇੱਕ ਵੀਡੀਓ ਆ ਜਿਹੜੀ ਉਹ ਵੀ ਇਸੇ ਟੌਪਿਕ 'ਤੇ ਬਣਾਈ ਸੀ ਕਿ ਗਰਮੀਆਂ 'ਚ ਮੁਰਗੀਆਂ ਦਾ ਕਿਵੇਂ ਬਚਾਅ ਕਰਨਾ। ਉਹਦੇ ਵਿੱਚ ਆਪਾਂ ਦੱਸਿਆ ਸੀ ਬਾਹਰਲੀ ਗਰਮੀ ਕਿ ਮੁਰਗੀਆਂ ਨੂੰ ਤੁਸੀਂ ਨਹਿਲਾਉਣਾ ਨਹੀਂ ਹੈਗਾ, ਪਰ ਇਹਨਾਂ ਦੇ ਆਸ-ਪਾਸ ਤੁਸੀਂ ਕੋਸ਼ਿਸ਼ ਕਰੋ ਪਾਣੀ ਰੱਖਣ ਦੀ, ਗਿੱਲਾ ਰੱਖਣ ਦੀ, ਜਿਹਦੇ ਵਿੱਚ ਮੁਰਗੀਆਂ ਪੈਰ ਰੱਖ ਸਕਣ, ਪੈਰ ਰੱਖ ਸਕਣ। ਪੈਰ ਰੱਖਣ ਦੇ ਨਾਲ ਇਹ ਸਾਰੇ ਸਰੀਰ ਨੂੰ ਠੰਡਕ ਦੇ ਲੈਂਦੀਆਂ ਨੇ। ਪਰ ਕਦੀ ਵੀ ਮੁਰਗੀ ਨੂੰ ਨਹਿਲਾਇਓ ਨਾ, ਕਿਉਂਕਿ ਇਹਨਾਂ ਦਾ ਜਿਹੜਾ ਟੈਂਪਰੇਚਰ ਆ ਇਹ ਬਹੁਤ ਹੀ ਜ਼ਿਆਦਾ ਪਹਿਲਾਂ ਹੀ ਹਾਈ ਹੁੰਦਾ ਆ। ਸੋ ਤੁਸੀਂ ਇਹ ਜਿਹੜੀਆਂ ਚੀਜ਼ਾਂ ਪਾ ਕੇ ਇਹਨਾਂ ਨੂੰ natural ਕੂ ਕੂਲਿੰਗ ਆ ਜਿਹੜੀ ਦੇ ਸਕਦੇ ਆ, ਜਿਸ ਦੇ ਨਾਲ ਇਹਨਾਂ ਦੀ ਜਿਹੜੀ ਬਾਡੀ ਆ ਉਹ ਟੈਂਪਰੇਚਰ ਨੂੰ ਮੇਨਟੇਨ ਕਰ ਪਾਊਗੀ, ਸਹੀ ਰੱਖ ਪਾਊਗੀ। ਇਹਨਾਂ ਦੀ ਜਿਹੜੀ ਬਾਡੀ ਆ ਉਹ ਟੈਂਪਰੇਚਰ ਨੂੰ ਝੱਲ ਪਾਊਗੀ, ਘੱਟ ਕਰ ਪਾਊਗੀ, ਠੀਕ ਆ। ਅਤੇ ਇਹ ਤੁਸੀਂ ਇਕੱਲਾ ਮੁਰਗੀਆਂ ਨੂੰ ਨਹੀਂ, ਤੁਸੀਂ ਆਪਣੇ chikes ਨੂੰ ਵੀ ਪਾ ਸਕਦੇ ਆ। ਤੁਸੀਂ ਸਾਹਮਣੇ ਦੇਖ ਲਓ, ਆਪਾਂ chikes ਨੂੰ ਵੀ ਪਾਇਆ ਆ। ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਲੋਕਾਂ ਕੋਲ chikes ਨੇ, ਮੁਰਗੀਆਂ ਘੱਟ ਨੇ, ਠੀਕ ਆ। ਤੁਸੀਂ ਇਹ ਚੀਜ਼ਾਂ chikes ਨੂੰ ਵੀ ਪਾ ਸਕਦੇ ਆ, ਕੋਈ ਇਹ ਨਹੀਂ ਹੈਗਾ ਕਿ ਇਹ ਕੇਵਲ ਆਪਾਂ ਮੁਰਗੀਆਂ ਦੇ ਲਈ ਦੱਸਿਆ ਆ।
ਤੁਸੀਂ ਇਹ ਚੀਜ਼ਾਂ ਆਪਣੇ chikes ਨੂੰ ਵੀ ਪਾ ਸਕਦੇ ਆ। ਆਪਣੇ chikes ਆ ਜਿਹੜੇ ਉਹ ਵੀ ਆਰਾਮ ਨਾਲ ਖਾ ਰਹੇ ਨੇ, ਖਰਬੂਜਾ ਹੋਵੇ ਚਾਹੇ ਹਦਵਾਣਾ ਹੋਵੇ, ਆਪਣੇ chikes ਆ ਜਿਹੜੇ ਉਹ ਖਾ ਰਹੇ ਨੇ। ਸੋ ਇਹ ਜਿਹੜੀਆਂ ਚੀਜ਼ਾਂ ਤੁਸੀਂ ਪਾ ਕੇ ਇਹਨਾਂ ਨੂੰ natural cooling ਦੇ ਸਕਦੇ ਆ। ਦੇਖੋ, ਹੁਣ ਜੇਕਰ ਮੈਂ ਸਾਰੇ ਇਹਨਾਂ ਦੇ ਤੋੜ ਮਰੋੜ ਕੇ ਜਿਹੜੇ ਬੈਨੀਫਿਟ ਤੁਹਾਨੂੰ ਦੱਸਣ ਲੱਗਾ ਤਾਂ ਵੀਡੀਓ ਆ ਜਿਹੜੀ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ। ਸੋ ਮੈਂ ਤੁਹਾਨੂੰ ਇਹ ਕਹਾਂ ਕਿ ਇਹਦੇ ਵਿੱਚ ਆਹ ਆ, ਇਹਦੇ ਵਿੱਚ ਵਿਟਾਮਿਨ ਆ, ਫਲਾਨਾ ਆ, ਧਮਕੜਾ ਆ। ਸੋ ਸਿੱਧੀ ਸਾਫ਼ ਮੇਰੀ ਗੱਲ ਆ ਕਿ ਇਹਨਾਂ ਚੀਜ਼ਾਂ ਦੇ ਨਾਲ ਮੁਰਗੀਆਂ ਤੇ chikes ਨੂੰ ਮਿਲਦੀ ਆ natural cooling. Natural cooling ਜੇਕਰ ਤੁਹਾਡੀਆਂ ਮੁਰਗੀਆਂ ਨੂੰ ਜਾਂ ਤੁਹਾਡੇ chikes ਨੂੰ ਮਿਲਦੀ ਆ ਤਾਂ ਤੁਹਾਡੀਆਂ ਜਿਹੜੀਆਂ ਮੁਰਗੀਆਂ ਨੇ ਉਹ ਗਰਮੀ ਤੋਂ ਬਚ ਜਾਣਗੀਆਂ। ਜੇਕਰ ਗਰਮੀ ਤੋਂ ਬਚ ਜਾਣਗੀਆਂ ਤਾਂ ਤੁਹਾਡੀਆਂ ਜਿਹੜੀਆਂ ਮੁਰਗੀਆਂ ਤੇ chikes ਆ ਉਹ ਤੰਦਰੁਸਤ ਰਹਿਣਗੀਆਂ ਤੇ ਅੱਗੇ ਜਾ ਕੇ ਉਹਨਾਂ ਦੀ ਜਿਹੜੀ ਐਗ ਪ੍ਰੋਡਕਸ਼ਨ ਆ ਉਸ 'ਤੇ ਵੀ ਕੋਈ ਪ੍ਰੋਬਲਮ ਨਹੀਂ ਆਊਗੀ। ਸੋ ਮੁਰਗੀਆਂ ਨੂੰ ਤੰਦਰੁਸਤ ਰੱਖਣ ਦੇ ਲਈ, ਗਰਮੀ ਤੋਂ ਬਚਾਅ ਰੱਖਣ ਦੇ ਲਈ, ਸਟਰੈਸ ਤੋਂ ਦੂਰ ਰੱਖਣ ਦੇ ਲਈ ਇਹ ਚੀਜ਼ਾਂ ਆ ਜਿਹੜੀਆਂ ਜ਼ਰੂਰ ਦਿਓ। ਦਿਨ ਰੱਖ ਲਿਓ, ਦੇਖੋ ਐਵੇਂ ਨਾ ਘਬਰਾਓ ਕਿ ਜੀ ਪਤਾ ਨਹੀਂ ਕਿੰਨਾ ਕੁ ਮਹਿੰਗਾ ਆ, ਦਿਨ ਰੱਖ ਲਓ, ਦਿਨਾਂ ਦੇ ਹਿਸਾਬ ਨਾਲ ਪਾਓ। ਇੱਦਾਂ ਕਰਕੇ ਮਹੀਨਾ ਬਹੁਤ ਸੌਖਾ ਨਿਕਲ ਜਾਣਾ ਆ। ਅੱਗੇ ਜਾ ਕੇ ਜਦੋਂ ਬਾਰਿਸ਼ ਪੈ ਗਈ ਫਿਰ ਮੌਸਮ ਬਹੁਤ ਹੱਦ ਤੱਕ ਚੇਂਜ ਹੋ ਜਾਂਦਾ ਆ, ਪਰ ਇਹਨਾਂ ਦਿਨਾਂ ਦੇ ਵਿੱਚ ਗਰਮੀ ਤੋਂ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਆ। ਸੋ ਆਪਾਂ ਵੀ ਦਿਨ ਰੱਖੇ ਹੋਏ ਨੇ। ਇਹ ਤਾਂ ਆਪਾਂ ਅੱਜ ਵੀਡੀਓ ਬਣਾਉਣੀ ਸੀ ਕਿਉਂਕਿ ਆਪਾਂ ਰੋਜ਼-ਰੋਜ਼ ਫਿਰ ਇੱਕ ਹੀ ਵੀਡੀਓ ਨਹੀਂ ਲੈ ਕੇ ਆ ਸਕਦੇ। ਰੋਜ਼ ਵੀਡੀਓ ਹਰੇਕ ਅਲੱਗ ਟੌਪਿਕ 'ਤੇ ਹੁੰਦੀ ਆ ਤਾਂ ਕਿ ਤੁਹਾਡਾ ਵੀ ਫਾਇਦਾ ਹੋ ਸਕੇ। ਸੋ ਅੱਜ ਆਪਾਂ ਇਹ ਜਿਹੜੀ ਵੀਡੀਓ ਬਣਾਈ ਆ ਇਸ ਦੇ ਲਈ ਆਪਾਂ ਸਾਰੀਆਂ ਚੀਜ਼ਾਂ ਇੱਕੋ ਵਾਰ ਲਿਆਏ, ਨਹੀਂ ਤੇ ਆਪਾਂ ਤਾਂ ਦਿਨ ਰੱਖੇ ਹੋਏ ਨੇ। ਆਪਾਂ ਇੱਕ ਦਿਨ ਜਦੋਂ ਸ਼ਹਿਰ ਜਾਈਦਾ ਤਾਂ ਇਹਨਾਂ ਲਈ ਹਦਵਾਣਾ ਲੈ ਆਈਦਾ ਆ, ਦੂਜੇ ਦਿਨ ਖਰਬੂਜਾ ਲੈ ਆਈਦਾ ਆ। ਕਿਸੇ ਵੇਲੇ ਨਹੀਂ ਵੀ ਆਉਂਦਾ, ਇਹ ਨਹੀਂ ਹੈਗਾ ਕਿ ਆਪਾਂ ਰੋਜ਼ ਹੀ ਲੈ ਕੇ ਆਉਂਦੇ, ਕਿਸੇ ਵੇਲੇ ਨਹੀਂ ਆਉਂਦਾ ਹੈਗਾ, ਤਾਂ ਇਹ ਜਿਹੜੀਆਂ ਚੀਜ਼ਾਂ ਆਪਾਂ ਪਾਉਂਦੇ ਰਹੀਦੀ ਆ ਦਿਨ ਰੱਖ ਕੇ। ਸੋ ਤੁਸੀਂ ਵੀ ਦਿਨ ਰੱਖ ਸਕਦੇ। ਇਸ ਤੋਂ ਬਿਨਾਂ ਇੱਕ ਗੱਲ ਹੋਰ ਆ ਕਿ ਜੇਕਰ ਤੁਸੀਂ ਨਹੀਂ ਲਿਆ ਸਕਦੇ, ਤੁਸੀਂ ਘਰੇ ਤਾਂ ਖਾਂਦੇ ਹੋਣੇ ਆ, ਘਰੇ ਜਿਹੜਾ ਵੇਸਟ ਇਹਨਾਂ ਦੇ ਜਿਹੜੇ ਛਿਲਕੇ ਵਗੈਰਾ ਹੁੰਦੇ ਨੇ ਉਹ ਵੀ ਤੁਸੀਂ ਇਹਨਾਂ ਨੂੰ ਪਾ ਸਕਦੇ ਆ। ਵੈਸੇ ਮੈਂ ਤਾਂ ਇਹੀ ਕਹੂੰਗੀ ਕਿ ਜਿਹੜਾ ਕੰਮ ਤੁਹਾਨੂੰ, ਜਿਹੜੇ ਜਾਨਵਰ ਤੁਹਾਨੂੰ ਰਿਜ਼ਕ ਦੇ ਰਹੇ ਨੇ, ਸਰਦੀਆਂ ਦੇ ਵਿੱਚ ਆਪਾਂ ਫਿਰ ਚਾਹੁੰਦੇ ਆ ਕਿ ਬਈ ਇੱਕ ਮੁਰਗੀ ਆ ਜਿਹੜੀ ਦੋ ਦੋ ਆਂਡੇ ਦੇਈ ਜਾਵੇ। ਸੋ ਜਿਹੜੇ ਆਪਾਂ ਨੂੰ ਰਿਜ਼ਕ ਦਿੰਦੇ ਨੇ ਜਾਨਵਰ, ਉਹਨਾਂ ਨੂੰ ਗਰਮੀ ਤੋਂ ਬਚਾਉਣ ਦੇ ਲਈ ਇਹ ਜਿਹੜੀਆਂ ਚੀਜ਼ਾਂ ਆ ਜ਼ਰੂਰ ਪਾਓ ਲਿਆ ਕੇ, ਉਹਨਾਂ ਵਿੱਚ ਵੀ ਜਾਨ ਆ। ਸੋ ਬਾਕੀ ਵੀਡੀਓ ਵਧੀਆ ਲੱਗੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ। ਧੰਨਵਾਦ।